ਮੈਂ ਰੁਪਿੰਦਰ ਨੂੰ ਕੀਤਾ ਆ ਫੋਨ।
ਅੱਛਾ।
ਤੇ ਉਹ ਵੀ ਇਹੀ ਗੱਲ ਡਈ ਸੀ ਕਹਿਣ, ਕਹਿੰਦੀ ਵੀ ਗੱਲ ਤੇ ਹੋਈ ਆ ਦੀਦੀ, ਪਰ ਇਹਨਾਂ ਦੇ ਮਨ 'ਚ ਗੁੱਸਾ ਵਾ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੂੰ ਲਵਲੀ ਨੇ ਇੱਕ ਵਾਰੀ ਕਿਹਾ ਵੀ ਸਾਡੇ ਨਾਲ ਗੱਲ ਤੇ ਕਰੇ, ਜੇ ਕੋਈ ਨੁਕਸਾਨ ਹੋਇਆ ਵਾ ਤੇ ਅਸੀਂ ਭਰ ਦਿੰਨੇ ਆ।
ਆਹੋ। ਜਿਹੜੀ ਗਲਤੀ ਮੰਮੀ ਮੈਂ ਕੀਤੀ ਨਹੀਂ ਆ, ਮੈਂ ਕਿੱਦਾਂ ਮੰਨ ਲਾਂ?
ਬੱਲੇ ਤੇਰੇ, ਇੱਕ ਤਾਂ ਗਲਤੀ ਕੀਤੀ ਆ, ਦੂਜਾ ਮੰਨਣ ਨੂੰ ਤਿਆਰ ਨਹੀਂ।
ਐਦਾਂ ਨਹੀਂ ਕੰਮ ਚੱਲਦੇ ਹੁੰਦੇ।
ਮੇਰੀ ਗੱਲ ਸੁਣ, ਜਦੋਂ ਘਰ ਚ ਅੱਗ ਲੱਗੀ ਹੋਵੇ ਨਾ ਤੇ ਉੱਤੇ ਤੇਲ ਨਹੀਂ ਪਾਈਦਾ ਬਹੁਤਾ।
ਮੈਂ ਤੇਲ ਪਾਉਣ ਨਹੀਂ ਆਇਆ, ਇਹ ਤੈਨੂੰ ਕੀ ਲੋੜੀ ਰੇਤ ਪਾਉਣ ਦੀ?
ਜੋ ਤਾਂ ਮੈਨੂੰ ਤਾਂ ਜੇ ਆਪ ਸਮਝ ਨਹੀਂ ਆਉਂਦੀ ਹੈਗੀ ਵੀ ਇਹ ਕੰਮ ਹੋਇਆ ਕਿੱਦਾਂ ਵਾ।
ਹਾਂਜੀ।
ਆ ਮੂੜਾ ਫੜੋ, ਉਧਰ ਲਿਆਓ ਮਸਾ। ਪਹਿਲਾਂ ਮੈਨੂੰ ਇਹ ਗੱਲ ਦੱਸੋ ਵੀ ਮੰਮੀ ਤੁਹਾਨੂੰ ਕੀ ਜਾਂਦੇ ਸੀ?
ਮੰਮੀ ਨੇ ਮੈਨੂੰ ਕੀ ਆਖਣਾ ਵਾ, ਆ ਕੇ ਬਸ ਇਹੀ ਗੱਲਾਂ ਕਰਨ ਲੱਗ ਪਏ ਸੀ ਵੀ ਜਦੋਂ ਤੁਹਾਡੇ ਕੋਲ ਕੰਮ ਨਹੀਂ ਹੁੰਦਾ ਤੇ ਫਿਰ ਤੁਸੀਂ ਕਿਸੇ ਦਾ ਖਰਾਬ ਕਿਉਂ ਕਰਦੇ ਜੇ?
ਹਾਂ।
ਜੇ ਉਹ ਤੁਹਾਡੇ ਤੇ ਯਕੀਨ ਕਰਕੇ ਇੱਥੇ ਟਰੈਕਟਰ ਲਾ ਗਿਆ ਵਾ ਤੇ ਫਿਰ ਤੁਸੀਂ ਖਰਾਬ ਕਿਉਂ ਕੀਤਾ? ਤੇ ਮੈਨੂੰ ਤੇ ਉਹ ਗੱਲ ਦੀ ਸਮਝ ਹੀ ਨਹੀਂ ਆਈ ਵੀ ਮੰਮੀ ਕਿਉਂ ਕਹਿਣ ਡੇ ਆ ਇਦਾਂ, ਜਾਂ ਮੰਮੀ ਨੂੰ ਕਿਹਨੇ ਦੱਸਿਆ ਵਾ। ਤੇ ਨਾਲ ਹੀ ਪਤਾ ਕੀ ਕਹਿੰਦੇ ਸੀ, ਕਹਿੰਦੇ ਸਾਰੇ ਪਿੰਡ 'ਚ ਬੇਇੱਜ਼ਤੀ ਹੋਣ ਡਈ ਆ। ਮੈਂ ਫਿਰ ਅੱਗੋਂ ਆਖਿਆ ਤਾਂ ਸਹੀ, ਮੈਂ ਕਿਹਾ ਮੰਮੀ ਜੀ ਸਾਨੂੰ ਪਤਾ ਵਾ ਵੀ ਅਸੀਂ ਕੰਮ ਨੂੰ ਠੀਕ ਕਰਨਾ ਵਾ, ਖਰਾਬ ਥੋੜ੍ਹੀ ਕਰਨਾ ਵਾ, ਪਰ ਉਹ ਨਹੀਂ ਮੰਨਦੇ।
ਗੱਲ ਪਤਾ ਅਸਲ 'ਚ ਕੀ ਹੋਈ ਹੈ? ਲਵਲੀ ਦਾ ਟਰੈਕਟਰ ਤੁਹਾਨੂੰ ਪਤਾ ਨਾ ਮੇਰੇ ਕੋਲ ਠੀਕ ਹੋਣੇ ਆਇਆ ਸੀਗਾ।
ਹਾਂਜੀ।
ਉਹਦਾ ਸਾਰਾ ਕੰਮ ਮੈਂ ਕਰਤਾ ਸੀਗਾ, ਇੰਜਨ ਦਾ ਥੋੜਾ ਬਹੁਤਾ ਕੰਮ ਸੀਗਾ, ਅਜੇ ਮੈਂ ਤੇਲ ਤੂਲ ਵੀ ਨਹੀਂ ਚੇਂਜ ਕੀਤਾ ਉਹਦਾ ਕੋਈ ਵੀ। ਸਾਰਾ ਟਰੈਕਟਰ ਠੀਕ ਕਰਕੇ ਮੈਂ ਲਵਲੀ ਨੂੰ ਟਰਾਈ ਦੇ ਕੇ ਤੇ ਉਹਦੇ ਘਰ ਲਾ ਕੇ ਆਇਆ ਟਰੈਕਟਰ ਆਪ ਆਪਣੇ ਹੱਥੀਂ। ਜਦੋਂ ਉਹਨੇ ਕੱਲ ਦੀ ਗੱਲ ਆ ਮੇਰੇ ਖਿਆਲ ਸਵੇਰ ਦੀ, ਜਦੋਂ ਉਹਨੇ ਸਟਾਰਟ ਕੀਤਾ ਨਾ ਤੇ ਟਰੈਕਟਰ ਸਟਾਰਟ ਨਹੀਂਗਾ ਹੋਇਆ।
ਅੱਛਾ ਅੱਛਾ ਅੱਛਾ।
ਮੁੜ ਕੇ ਉਹ ਲੈ ਕੇ ਗਿਆ ਵਾ ਸਿੱਧੀ ਤੇ ਉੱਥੋਂ ਉਹਨਾਂ ਦੱਸਿਆ ਵੀ ਟਰੈਕਟਰ ਦੇ ਤੇਲ ਵਿੱਚ ਰੇਤ ਪਈ ਹੈ, ਤੇ ਹੁਣ ਰੇਤ ਤੇ ਮੈਂ ਪਾਈ ਨਹੀਂ ਆ, ਇਹ ਪਤਾ ਨਹੀਂ ਕਿਹਦਾ ਕੰਮ ਵਾ। ਤੇ ਉੱਤੋਂ ਹੁਣ ਸਾਰਾ ਇਲਜ਼ਾਮ ਲੱਗਣਾ ਮੇਰੇ ਤੇ। ਮੈਂ ਤਾਂ ਲਵਲੀ ਨੂੰ ਪਤਾ ਨਹੀਂ ਕਿੰਨੇ ਕੁ ਫੋਨ ਕਰ ਲਏ, ਮੇਰੇ ਨਾਲ ਗੱਲ ਨਹੀਂ ਕਰਨ ਡਿਆ। ਹੁਣ ਉਹਦੇ ਘਰੋਂ ਹੋ ਕੇ ਆਇਆ ਵਾਂ, ਮੈਨੂੰ ਪਤਾ ਹੈ ਘਰੇ ਸੀਗਾ, ਮੋਟਰਸਾਈਕਲ ਲੱਗਾ ਸੀ ਉਹਦਾ ਘਰ। ਆਪੇ ਕਹਿੰਦਾ ਹੋਣਾ ਭਾਬੀ ਨੂੰ ਵੀ ਕਹਿ ਦੇ ਵੀ ਨਹੀਂ ਹੈਗਾ ਘਰ, ਮੈਨੂੰ ਮਿਲਿਆ ਨਹੀਂਗਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਆਹੋ, ਜਦੋਂ ਪਤਾ ਵਾ ਵੀ ਸਾਡੀ ਕੋਈ ਗਲਤੀ ਵੀ ਹੈ ਨਹੀਂ ਆ, ਅਸੀਂ ਇਹ ਕੰਮ ਕੀਤਾ ਵੀ ਨਹੀਂ ਆ, ਤੇ ਜਦੋਂ ਝੂਠਾ ਇਲਜ਼ਾਮ ਲੱਗੇ ਫਿਰ ਫਿਕਰ ਤੇ ਹੁੰਦੀ ਆ। ਪਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਕੰਮ ਕੀਤਾ ਕਿਹਨੇ ਹੋਊਗਾ। ਉੱਥੇ ਤੇ ਹੋਰ ਕੋਈ ਜਾਂਦਾ ਨਹੀਂ, ਜਾਂ ਤੁਸੀਂ ਜਾਂਦੇ ਹੋ ਜਾਂ ਮੈਂ ਜਾਂਦੀ ਹਾਂ। ਜਿੱਦਣ ਦਾ ਡੈਡੀ ਨੇ ਉਹਨੂੰ ਕਿਹਾ ਵਾ ਦਲਜੀਤ ਭਾਜੀ ਨੂੰ, ਉਹ ਕਿਹੜਾ ਜਾਂਦੇ ਆ ਉੱਥੇ।
ਇਹੋ ਗੱਲ ਦੀ ਤੇ ਸਮਝ ਨਹੀਂ ਆਉਂਦੀ, ਗਲਤੀ ਕਿਸੇ ਹੋਰ ਨੇ ਕੀਤੀ ਆ ਤੇ ਭੁਗਤਣੀ ਮੈਨੂੰ ਪੈਣ ਡਈ ਆ।
ਤੁਸੀਂ ਲਵਲੀ ਨਾਲ ਗੱਲ ਤੇ ਕਰਨੀ ਸੀ ਨਾ ਵੀ।
ਇੱਕ ਤੇ ਦੋ ਫੋਨ ਕੀਤੇ ਮੈਂ ਕਿਤੇ, ਮੈਂ ਤੇ ਉਹਨੂੰ ਕੱਲ ਦਾ ਫੋਨ ਕਰ ਕਰਕੇ ਸ਼ਦਾਈ ਹੋ ਗਿਆ ਵਾਂ। ਪੰਜਾਹ ਫੋਨ ਕੀਤੇ ਹੋਣੇ ਆ, ਜਾਂ ਤੇ ਉਹਦਾ ਫੋਨ ਲੱਗਦਾ ਨਹੀਂਗਾ ਤੇ ਜਾਂ ਫਿਰ ਅੱਗੋਂ ਬਿਜ਼ੀ ਕਰ ਦਿੰਦਾ ਵਾ।
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ, ਚੰਗਾ ਭਲਾ ਕੰਮ ਤੁਰਿਆ ਸੀ ਤੇ ਵਿੱਚੋਂ ਆਹ ਗੱਲ ਬਣ ਗਈ ਆ। ਹੁਣ ਪਤਾ ਨਹੀਂ ਕੰਮ ਵੀ ਆਉਣਾ ਕਿ ਨਹੀਂ, ਤੇ ਜਿਹੜਾ ਲਵਲੀ ਨਾਰਾਜ਼ ਵਾ ਉਹ ਹੋਰ ਗੱਲ।
ਵੇਖਣਾ ਕੋਈ ਨਾ ਕੋਈ ਹੱਲ ਤੇ ਕੱਢਣਾ ਹੀ ਪੈਣਾ ਵਾ। ਜਾਂ ਫਿਰ ਮੈਂ ਇਦਾਂ ਕਰਦਾ, ਮੈਂ ਉਹਨਾਂ ਘਰ ਜਾਂਦਾ ਵਾ, ਉਹਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਜੋ ਨੁਕਸਾਨ ਹੋਇਆ ਵਾ ਨਾ ਤੇ ਮੈਂ ਭਰ ਦਿੰਦਾ, ਫਿਰ ਮੈਂ ਕੀ ਕਰਾਂ। ਹੁਣ ਇੰਜਨ ਦਾ ਕੰਮ ਹੋ ਗਿਆ ਵਾ, ਇੰਜਨ ਸੀਜ਼ ਹੋ ਗਿਆ ਵਾ, ਤੇ ਜੇ ਉਹ ਤੇ ਪੈਸੇ ਪੂਸੇ ਵੀ ਲਾਏ ਤੇ ਚਾਲੀ ਪੰਜਾਹ ਹਜ਼ਾਰ ਦਾ ਕੰਮ ਆ। ਚਲੋ ਜੇ ਮੈਂ ਲੇਬਰ ਆਪਣੀ ਕੱਟ ਵੀ ਦਊਂਗਾ ਤੇ ਰੁਪਈਆ ਦਸ ਹਜ਼ਾਰ ਹੋਰ ਘੱਟ ਜਾਊਗਾ, ਹੈ ਕਿ ਨਹੀਂ? ਤੇ ਮੈਨੂੰ ਸਮਾਨ ਸਮੂਨ ਚਲੋ ਇੱਥੇ ਮੇਰੇ ਕੋਲ ਹੈਗਾ ਬਹੁਤਾ, ਤੇ ਮੈਂ ਠੀਕ ਕਰ ਦਿੰਦਾ। ਫਿਰ ਕੀ ਕਰਨਾ, ਫਿਰ ਉਹ ਕੋਲ ਨਹੀਂ ਪੈਸੇ ਲਊਂਗਾ।
ਪਰ ਮੁੱਕ ਦੀ ਗੱਲ ਤੇ ਇਹ ਆ ਨਾ ਵੀ ਉਹਨੇ ਹੁਣ ਸਾਨੂੰ ਕਹਿਣਾ ਨਹੀਂ ਹੈਗਾ। ਜੇ ਕਹਿਣਾ ਹੁੰਦਾ ਤੇ ਉਦੋਂ ਹੀ ਤੁਹਾਨੂੰ ਘਰ ਸੱਦਦੇ। ਉਹ ਤੇ ਇਹ ਕੰਮ ਨੂੰ ਸਿੱਧਵਾਂ ਤੱਕ ਲੈ ਗਏ ਆ ਤੇ ਹੁਣ ਉਹਨਾਂ ਉੱਥੋਂ ਹੀ ਠੀਕ ਕਰਾਉਣਾ ਵਾ। ਜੇ ਉਹਨਾਂ ਨੂੰ ਪਤਾ ਹੁੰਦਾ ਵੀ ਕੋਈ ਖਰਾਬੀ ਹੋ ਗਈ, ਚੱਲ ਆਪੇ ਜੋਬਨ ਠੀਕ ਕਰ ਦਿੰਦਾ। ਉਹਨਾਂ ਹੁਣ ਤੁਹਾਨੂੰ ਕਹਿਣਾ ਹੀ ਨਹੀਂ ਆ।
ਇੱਕ ਗੱਲ ਦੀ ਸਮਝ ਮੈਨੂੰ ਹੋਰ ਨਹੀਂ ਗਈ ਆਉਂਦੀ ਵੀ ਜੇ ਲਵਲੀ ਦਾ ਟਰੈਕਟਰ ਠੀਕ ਨਹੀਂ ਹੁੰਦਾ ਤੇ ਮੈਨੂੰ ਵਿਖਾਉਣ ਦੀ ਬਜਾਏ ਉਹ ਦੂਜੇ ਮੁੰਡੇ ਨੂੰ ਲੈ ਕੇ ਸਿੱਧਵੀਂ ਚਲ ਗਿਆ। ਉਹ ਮੁੰਡਾ ਤੇ ਅੱਗੇ ਖਾਰ ਖਾਂਦਾ ਲਵਲੀ ਤੋਂ, ਇਹ ਮੂਰਖ ਉਹਦੀਆਂ ਗੱਲਾਂ 'ਚ ਕਿਉਂ ਆ ਗਿਆ? ਘੱਟੋ ਘੱਟ ਮੈਨੂੰ ਦੱਸਦਾ ਤੇ ਮੈਂ ਕੋਈ ਹੱਲ ਕੱਢ ਦਿੰਦਾ, ਜਾਂ ਮੈਂ ਵੇਖਦਾ, ਮੈਂ ਇੱਥੇ ਖੋਲ ਕੇ ਵੇਖ ਲੈਂਦਾ। ਫੇਰ ਹੁਣ ਬਾਕੀ ਪਿੰਡਾਂ 'ਚ ਪਤਾ ਲੱਗੂਗਾ ਤੇ ਕੀ ਲੋਕੀ ਸਮਝਣਗੇ ਮੇਰੇ ਵੱਲੋਂ ਵੀ ਇਹੋ ਜਿਹਾ ਕੰਮ ਕੀਤਾ ਇਹਨੇ। ਸਮਝ ਨਹੀਂ ਆਉਂਦੀ ਕੀ ਕਰਾਂ, ਕੋਈ ਨਾ ਕੋਈ ਹੱਲ ਤੇ ਕੱਢਣਾ ਪੈਣਾ ਵਾ ਵੀ ਜਿਹੜਾ ਇਹ ਕਲੰਕ ਮੇਰੇ ਮੱਥੇ ਤੇ ਲੱਗਣਾ ਵਾ ਇਹ ਹਟ ਜੇ। ਜਾਂ ਤੇ ਲਵਲੀ ਫੋਨ ਚੁੱਕ ਲੇ ਤੇ ਜਾਂ ਫਿਰ ਆਪ ਹੀ ਮੇਰੇ ਨਾਲ ਗੱਲ ਕਰੇ। ਸਮਝ ਨਹੀਂ ਆਉਂਦੀ ਕਿੱਧਰ ਨੂੰ ਜਾਵਾਂ।
ਬੋਲਦੇ ਨਹੀਂ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ। ਜਦੋਂ ਅਸੀਂ ਕੋਈ ਗਲਤੀ ਕੀਤੀ ਨਹੀਂ ਆ, ਫਿਰ ਡਰ ਵੀ ਕਾਹਦਾ? ਰੱਬ ਤੇ ਵੇਖਣ ਹੀ ਡਿਆ ਵਾ ਨਾ। ਨਾਲੇ ਜਿਹੜੀ ਸੱਚਾਈ ਆ ਉਹ ਇੱਕ ਨਾ ਇੱਕ ਦਿਨ ਤੇ ਸਾਹਮਣੇ ਆਉਣੀ ਆ। ਪਰ ਮੈਂ ਇਹੀ ਗੱਲ ਕਹਿੰਦੀ ਆ, ਜੇ ਤੁਹਾਡੀ ਲਵਲੀ ਨਾਲ ਗੱਲ ਹੋਵੇ, ਤੁਸੀਂ ਉਹਨੂੰ ਇਹੀ ਕਿਹੋ ਵੀ ਜੇ ਕੋਈ ਨੁਕਸਾਨ ਹੋ ਗਿਆ ਵਾ ਤੇ ਮੈਂ ਭਰ ਦੇਣਾ ਵਾ। ਜੇ ਮੇਰੇ ਕਰਨ ਵਾਲਾ ਕੰਮ ਆ ਤੇ ਤੂੰ ਮੈਨੂੰ ਦੱਸ ਤੇ ਦਿੰਦਾ, ਪਹਿਲਾਂ ਮੇਰੇ ਨਾਲ ਤੇ ਗੱਲ ਕਰਦਾ।
ਮੈਂ ਤੇ ਡਿਆ ਫੋਨ ਕਰਨ, ਮੈਂ ਤੇ ਫੋਨ ਕਰਨ ਡਿਆ ਕੱਲ ਦਾ, ਪਰ ਫੋਨ ਚੁੱਕਦਾ ਨਹੀਂਗਾ।
ਚਲੋ ਕੋਈ ਗੱਲ ਨਹੀਂ, ਇਹ ਤੇ ਹੈ ਨਹੀਂ ਆ ਵੀ ਫੋਨ ਉਹਨੇ ਕਦੇ ਚੁੱਕਣਾ ਨਹੀਂ ਆ, ਕਦੇ ਤੇ ਗੱਲ ਕਰਨਗੇ ਹੀ, ਦਿਲ ਦੀ ਭੜਾਸ ਤੇ ਕੱਢਣੀ ਆ ਉਹਨਾਂ ਨੇ, ਤੇ ਉਦੋਂ ਤੁਸੀਂ ਵੀ ਆਪਣੀ ਗੱਲ ਰੱਖ ਦਿਓ, ਫਿਰ ਕੀ ਕਰਨਾ।
ਤੁਸੀਂ ਇੱਕ ਕੰਮ ਕਰੋ, ਤੁਸੀਂ ਨਾ ਰੁਪਿੰਦਰ ਨੂੰ ਫੋਨ ਕਰੋ, ਉਹਨੂੰ ਕਹੋ ਵੀ ਇੱਕ ਵਾਰੀ ਲਵਲੀ ਨੂੰ ਕਹਿ ਵੀ ਕੋਈ ਗੱਲ ਨਹੀਂ, ਮੇਰੇ ਨਾਲ ਗੱਲ ਤੇ ਕਰੇ, ਫਿਰ ਵੇਖ ਲੈਂਦੇ ਆ, ਕੋਈ ਨਾ ਕੋਈ ਹੱਲ ਕੱਢਦੇ ਆ ਗੱਲ ਦਾ।
ਅੱਛਾ।
ਇਦਾਂ ਤੇ ਹੁਣ ਟਾਈਮ ਨਿਕਲਣਾ ਨਹੀਂਗਾ।
ਚਲੋ ਕੋਈ ਨਹੀਂ, ਮੈਂ ਕਰਦੀ ਹਾਂ ਰੁਪਿੰਦਰ ਨੂੰ ਫੋਨ।
ਹੂੰ ਤੁਸੀਂ ਫੋਨ ਕਰਕੇ ਉਹਨੂੰ ਕਹੋ, ਆਹ ਲੈ ਲਓ ਫੋਨ ਮੇਰਾ।
ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਹਾਂਜੀ ਹਾਂਜੀ ਵਧੀਆ ਆਪਣਾ ਵੀ।
ਕੀ ਫੋਨ ਕੀ ਕਰਨਾ ਸੀ, ਮੈਂ ਤੁਹਾਡੇ ਨਾਲ ਗੱਲ ਹੀ ਕਰਨੀ ਆ ਇੱਕ।
ਕਿੱਦਾਂ ਫੋਨ ਕੀਤਾ ਅੱਜ? ਗੱਲ ਕਰਨੀ ਹੈ, ਦੱਸੋ।
ਪਤਾ ਨਹੀਂ ਆ ਹੁਣ ਤੁਹਾਨੂੰ ਚੰਗੀ ਲੱਗਣੀ ਆ ਕਿ ਨਹੀਂ, ਗੱਲ ਤੇ ਮੈਂ ਤੁਹਾਡੇ ਨਾਲ ਇਹ ਕਰਨੀ ਸੀ ਕਿ ਹੁਣ ਤੁਹਾਨੂੰ ਵੀ ਪਤਾ ਵਾ ਵੀ ਟਰੈਕਟਰ ਖਰਾਬ ਹੋਇਆ ਵਾ।
ਹਾਂਜੀ
ਪਹਿਲਾਂ ਤੇ ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀ, ਹੁਣ ਪਤਾ ਲੱਗਾ ਆ ਨਾ ਤੇ ਬੜੀ ਟੈਨਸ਼ਨ ਹੋਣ ਡਈ ਆ।
ਹਾਂਜੀ
ਸਮਝ ਨਹੀਂ ਆਉਂਦੀ ਵੀ ਇਹ ਕੰਮ ਹੋ ਕਿੱਦਾਂ ਗਿਆ ਵਾ। ਇਹਨਾਂ ਨੂੰ ਮੈਂ ਪੁੱਛਿਆ ਸੀ ਤੇ ਕਹਿੰਦੇ ਵੀ ਮੈਂ ਤੇ ਇੰਜਨ ਦਾ ਜੋਤ ਕੋਈ ਕੰਮ ਕੀਤਾ ਹੀ ਨਹੀਂ ਹੈਗਾ।
ਹਾਂਜੀ।
ਰੁਪਿੰਦਰ, ਪਤਾ ਨਹੀਂ ਇਹ ਕੰਮ ਕਿੱਦਾਂ ਹੋ ਗਿਆ ਵਾ। ਜੇ ਹੁਣ ਅਸੀਂ ਲਵਲੀ ਨੂੰ ਫੋਨ ਕਰਨ ਦੇ ਆ, ਨਾ ਤੇ ਉਹ ਸਾਡਾ ਫੋਨ ਚੁੱਕਣ ਡਿਆ ਤੇ ਨਾ ਸਾਨੂੰ ਘਰੇ ਹੀ ਮਿਲਦਾ ਵਾ।
ਦੀਦੀ ਵੇਖੋ, ਮੈਂ ਤਾਂ ਉਹਨਾਂ ਨੂੰ ਬਥੇਰਾ ਸਮਝਾਉਂਦੀ ਆ ਵੀ ਉਹਨਾਂ ਕੋਲ ਗਲਤੀ ਜਾਣ ਕੇ ਨਹੀਂ ਹੋਈ ਹੋਈ। ਚਲ ਓਦਾਂ ਬੰਦੇ ਕੋਲ ਕਿਸੇ ਵੇਲੇ ਹੋ ਹੀ ਜਾਂਦਾ ਵਾਧਾ ਘਾਟਾ, ਪਰ ਇਹ ਆ ਵੀ ਉਹਨਾਂ ਦੇ ਮਨ ਵਿੱਚ ਹਲੇ ਨਾ ਗੁੱਸਾ ਆ, ਉਹ ਤਾਂ ਕਰਕੇ ਗੱਲ ਨਹੀਂ ਕਰਨ ਦੇ ਹੈਗੇ। ਤੇ ਕੋਈ ਨਹੀਂ ਜੇ ਗੁੱਸਾ।
ਮੈਨੂੰ ਪਤਾ ਵਾ, ਮੈਨੂੰ ਪਤਾ ਵਾ ਰੁਪਿੰਦਰ ਵੀ ਗੁੱਸਾ ਤੇ ਹੈਗਾ ਹੀ ਆ ਤੇ ਗੁੱਸਾ ਹੋਣਾ ਵੀ ਚਾਹੀਦਾ ਵਾ।
ਹਾਂਜੀ।
ਜਿਹੜੇ ਬੰਦੇ ਦਾ ਇੰਨਾ ਨੁਕਸਾਨ ਹੋ ਗਿਆ ਹੋਏ ਤੇ ਗੱਲ ਉਹਦੇ ਮਨ 'ਚ ਆਉਂਦੀ ਨਹੀਂ ਹੈਗੀ। ਮੈਂ ਸਿਰਫ ਇਹੋ ਗੱਲ ਕਹਿੰਦੀ ਆ ਕਿ ਲਵਲੀ ਨੂੰ ਇੱਕ ਵਾਰੀ ਕਹਿ ਵੀ ਮਿਲਣ ਤੇ ਸਹੀ ਸਾਨੂੰ, ਸਾਡੇ ਨਾਲ ਗੱਲ ਤੇ ਕਰਨ। ਜੇ ਕੋਈ ਨੁਕਸਾਨ ਹੋ ਗਿਆ ਵਾ ਨਾ ਤੇ ਅਸੀਂ ਭਰਨ ਨੂੰ ਤਿਆਰ ਆ। ਇਹਦਾ ਮਤਲਬ ਇਹ ਥੋੜ੍ਹੀ ਆ ਵੀ ਕਿਸੇ ਨੂੰ ਦੱਸਣਾ ਹੀ ਨਹੀਂ ਆ। ਘੱਟੋ ਘੱਟ ਜੇ ਇਹ ਗੱਲ ਹੋਈ ਹੀ ਤੇ ਪਹਿਲਾਂ ਸਾਨੂੰ ਤੇ ਦੱਸਦਾ।
ਚੱਲ ਕੋਈ ਗੱਲ ਨਹੀਂ ਆ ਦੀਦੀ, ਇਹ ਆਉਂਦੇ ਆ ਨਾ ਘਰੇ ਤੇ ਮੈਂ ਇਹਨਾਂ ਨਾਲ ਗੱਲ ਕਰਕੇ ਵੇਹਨੀ ਆ, ਤੇ ਫਿਰ ਕੋਈ ਗੱਲ ਨਹੀਂ, ਤੁਹਾਡੇ ਨਾਲ ਨਾ ਫੋਨ ਤੇ ਗੱਲ ਕਰ ਲੈਣਗੇ ਤੇ ਜਾਂ ਭਾਜੀ ਨੂੰ ਮਿਲ ਲੈਣਗੇ।
ਤੁਸੀਂ ਨਾ ਇੰਨਾ ਕੰਮ ਕਰਕੇ ਮੈਨੂੰ ਜ਼ਰੂਰ ਦੱਸਿਓ। ਇਹ ਬੜੀ ਟੈਨਸ਼ਨ 'ਚ ਨੇ, ਤੁਹਾਨੂੰ ਪਤਾ ਵੀ ਜਿਹੜੀ ਗੱਲ ਹੋਈ ਹੈ ਹੁਣ ਇੱਦਾਂ ਤੇ ਸਾਂਭੀ ਨਹੀਂ ਜਾਣੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੈਂ।
ਗੱਲ ਹੈ ਵੀ ਹੁਣ ਟੈਨਸ਼ਨ ਵਾਲੀ ਆ ਨਾ, ਬੰਦਾ ਕਰ ਵੀ ਨਹੀਂ ਕੁਛ ਸਕਦਾ। ਤੇ ਬਾਕੀ ਕੋਈ ਗੱਲ ਨਹੀਂ, ਆਉਂਦੇ ਆ ਨਾ ਘਰੇ ਤੇ ਮੈਂ ਇਹਨਾਂ ਨੂੰ ਦੱਸਦੀ ਆ, ਤੇ ਫਿਰ ਕੋਈ ਨੀ ਗੱਲ ਕਰ ਲੈਣਗੇ।
ਹਾਂ, ਚਲੋ ਠੀਕ ਜੀ ਹੈਂ।
ਹਾਂਜੀ, ਚਲੋ ਠੀਕ ਆ।
ਚਲ ਚੰਗਾ।
ਓਕੇ।
ਬੋਲਦੇ ਨਹੀਂ, ਤੁਸੀਂ ਫਿਕਰ ਨਾ ਕਰੋ।
ਹੂੰ
ਮੈਂ ਰੁਪਿੰਦਰ ਨੂੰ ਕੀਤਾ ਆ ਫੋਨ ਤੇ ਉਹ ਵੀ ਇਹੀ ਗੱਲ ਡਈ ਸੀ ਕਹਿਣ, ਕਹਿੰਦੀ ਵੀ ਗੱਲ ਤੇ ਹੋਈ ਆ ਦੀਦੀ, ਪਰ ਇਹਨਾਂ ਦੇ ਮਨ 'ਚ ਗੁੱਸਾ ਵਾ।
ਅੱਛਾ।
ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੂੰ ਲਵਲੀ ਨੇ ਇੱਕ ਵਾਰੀ ਕਿਹਾ ਵੀ ਸਾਡੇ ਨਾਲ ਗੱਲ ਤੇ ਕਰੇ, ਜੇ ਕੋਈ ਨੁਕਸਾਨ ਹੋਇਆ ਵਾ ਤੇ ਅਸੀਂ ਭਰ ਦਿੰਨੇ ਆ, ਹੋਰ ਫਿਰ ਕੀ ਕਰਨਾ ਵਾ।
ਆਹੋ।
ਉਦਾਂ ਦੇ ਵਿਚਾਰੀ ਕਹਿਣ ਡਈ ਆ ਵੀ ਮੈਂ ਬਥੇਰਾ ਡਈ ਆ ਸਮਝਾਉਣ, ਤੇ ਆਪੇ ਕਰੂਗੀ ਗੱਲ ਫਿਰ ਉਹਦੇ ਨਾਲ, ਹੋਰ ਕੀ ਕਰਨਾ।
ਆਹੋ ਚਲੋ ਫੋਨ ਆ ਜਾਏ ਤੇ ਫਿਰ ਗੱਲ ਹੋ ਜੂਗੀ ਚੰਗੀ ਤਰ੍ਹਾਂ। ਕੋਈ ਨਹੀਂ, ਆਓ ਚੱਲੀਏ ਥੱਲੇ, ਫਿਰ ਮੈਂ ਉਹਨੂੰ ਪੁੱਛਣਾ ਟਰਾਈ ਕਰਦਾ ਆਪਣੇ ਵੱਲੋਂ ਵੀ ਇੱਕ ਵਾਰੀ।
ਨਹੀਂ, ਕਹਿੰਦੀ ਮੈਂ ਕਰਦੀ ਫੋਨ ਤੁਹਾਨੂੰ ਹਨਾ। ਆ ਜਾਓ ਫਿਰ, ਆ ਜਾਓ।
ਵੇ ਮੇਰੀ ਸੁਣ ਗੱਲ, ਜੇ ਤੇਰਾ ਕੰਮ ਚੱਲ ਹੀ ਪਿਆ ਸੀਗਾ ਤੇ ਆ ਤੂੰ ਕੀ ਚੰਦ ਚਾੜਿਆ ਵਾ? ਸਾਰੇ ਪਿੰਡ ਵਿੱਚ ਗੱਲਾਂ ਹੋਣ ਡਈਆਂ ਵਾ।
ਮੰਮੀ ਮੈਂ ਨਹੀਂਗਾ ਕੁਝ ਵੀ ਕੀਤਾ, ਮੈਂ ਨਹੀਂਗਾ ਕੁਝ ਵੀ ਕੀਤਾ ਹੈਗਾ।
ਤੂੰ ਨਹੀਂ ਕੀਤਾ ਤੇ ਕਿੰਨੇ ਕੀਤਾ ਫਿਰ?
ਲੱਗ ਜੂ ਪਤਾ ਕਿੰਨੇ ਕੀਤਾ, ਕੋਈ ਗੱਲ ਨਹੀਂ।
ਗਾੜੀਆਂ ਪੁੱਠਾ ਕੂਣ ਡਿਆ ਵਾ, ਆਪਣੀ ਗਲਤੀ ਨਹੀਂ ਮੰਨਣ ਡਿਆ ਵੀ ਮੈਂ ਗਲਤ ਕੀਤਾ ਵਾ।
ਇੰਨੀ ਮੰਮੀ ਰੋਲੀ ਪਾਉਣ ਵਾਲੀ ਕਿਹੜੀ ਗੱਲ ਵਾ?
ਵੇ ਰੌਲੀ ਪਾਉਣ ਵਾਲੀ ਕੋਈ ਗੱਲ ਹੀ ਨਹੀਂ। ਤੂੰ ਆਪਣੀ ਤੇ ਬੇਇੱਜ਼ਤੀ ਕਰਾਉਣੀ ਕਰਾਉਣੀ ਸੀ, ਨਾਲ ਪਿਓ ਆਪਣੇ ਦੀ ਵੀ ਡਿਆ ਵਾ ਕਰਾਉਣ। ਲੋਕੀ ਕੀ ਕਹਿਣਗੇ ਵੀ ਉਹਦੇ ਮੁੰਡੇ ਨੇ ਆਹ ਕੰਮ ਕੀਤਾ ਵਾ।
ਜਿਹੜੀ ਗਲਤੀ ਮੰਮੀ ਮੈਂ ਕੀਤੀ ਨਹੀਂ ਆ, ਮੈਂ ਕਿੱਦਾਂ ਮੰਨ ਲਾਂ?
ਬੱਲੇ ਤੇਰੇ, ਇੱਕ ਤਾਂ ਗਲਤੀ ਕੀਤੀ ਆ, ਦੂਜਾ ਮੰਨਣ ਨੂੰ ਤਿਆਰ ਨਹੀਂ। ਤੂੰ ਨਹੀਂ ਕੀਤੀ ਤੇ ਫਿਰ ਤੇਰੇ ਪਿਓ ਨੇ ਕੀਤੀ ਆ, ਉਹ ਗਿਆ ਸੀ ਦੁਕਾਨ ਵਿੱਚ ਕੰਮ ਕਰਨ।
ਕੋਈ ਗੱਲ ਨਹੀਂ, ਮੈਨੂੰ ਲੱਗ ਜਾਣਾ ਪਤਾ ਕਿੰਨੇ ਗਲਤੀ ਕੀਤੀ, ਠੀਕ ਹੈ ਨਾ? ਜੇ ਗਲਤੀ ਹੋਈ ਆ ਨਾ ਤਾਂ ਮੈਂ ਸੁਧਾਰ ਲੂੰਗਾ ਆਪੇ।
ਆਹੋ, ਹੁਣ ਤੇਰਾ ਸੁਧਾਰ ਹੋਇਆ ਹੀ ਆ। ਹੁਣ ਪਹਿਲਾਂ ਵਾਲਾ ਕੰਮ ਫੜ, ਡੰਗਰ ਚਾਰ ਹੋਰ ਰੱਖ ਲਾ ਤੇ ਗੋਹਾ ਗਾਵਾ ਸੁੱਟ, ਆਹ ਕੰਮ ਤੇ ਤੇਰਾ ਬੰਦ ਹੋ ਹੀ ਜਾਣਾ ਵਾ। ਪਰ ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਗਾੜੀ ਜ਼ਬਾਨ ਵੇਖ ਲੈ ਕਿਦਾਂ ਚਲਾਉਂਦਾ ਵਾ। ਜੇ ਗਲਤੀ ਹੋ ਗਈ ਆ ਤਾਂ ਕਹਿ ਮੰਮੀ ਚੱਲ ਕੋਈ ਗੱਲ ਨਹੀਂ, ਪਤਾ ਨਹੀਂ ਮੈਨੂੰ ਕੀ ਹੋਇਆ ਵਾ, ਮੈਂ ਕੀਤੀ ਨਹੀਂ, ਮੈਂ ਕੀਤੀ ਨਹੀਂ। ਚੱਲ ਕੋਈ ਨਹੀਂ, ਲੱਗਦਾ ਪਤਾ ਤਾਂ ਲੱਗ ਜੇ। ਹੋਰ ਕਿਹਦਾ ਨਾਂ ਲਾਵੇਂਗਾ ਹੁਣ?
ਨੀ ਹਾਂ, ਕੰਮ ਬਾਅਦ ਚ ਕਰੀ, ਮੇਰੀ ਸੁਣ ਪਹਿਲਾਂ ਗੱਲ।
ਹਾਂਜੀ ਮੰਮੀ।
ਜਿਹੜੀਆਂ ਸਮਾਨ ਚ ਡਾਰੀਆਂ ਲਾਉਣ ਡਏ ਜੇ ਨਾ, ਕਿਤੇ ਧਰਤੀ ਤੇ ਵੀ ਆ ਜਾਓ। ਜਿੱਦਾਂ ਤੁਸੀਂ ਕੰਮ ਫੜਿਆ ਨਾ, ਐਦਾਂ ਅਮੀਰ ਨਹੀਂ ਬਣਿਆ ਜਾਂਦਾ ਹੁੰਦਾ। ਯਕੀਨ ਬਣਾਉਣਾ ਬੜਾ ਔਖਾ ਵਾ। ਹੁਣ ਟੁੱਟ ਗਿਆ ਨਾ ਯਕੀਨ, ਹੁਣ ਕਿਹੜਾ ਆਊ ਤੁਹਾਡੇ ਕੋਲ? ਬੜੀ ਅੱਤ ਚੁੱਕੀ ਸੀ ਦੋਵਾਂ ਜਾਣਿਆਂ ਨੇ ਤੁਸੀਂ, ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ।
ਕੋਈ ਗੱਲ ਨਹੀਂ ਮੰਮੀ ਜੀ, ਵੈਸੇ ਤੇ ਅਸੀਂ ਗਲਤੀ ਕੀਤੀ ਨਹੀਂ ਆ, ਤੇ ਜੇ ਇਹ ਗੱਲ ਹੋ ਹੀ ਗਈ ਆ, ਆਪੇ ਇਹਨਾਂ ਨੂੰ ਪਤਾ ਵਾ ਵੀ ਕਿੱਦਾਂ ਸਾਂਭਣੀ ਆ। ਤੇ ਰਹੀ ਗੱਲ ਯਕੀਨ ਦੀ, ਜਦੋਂ ਅਸੀਂ ਚੰਗਾ ਕੰਮ ਕੀਤਾ ਵਾ ਤੇ ਆਪੇ ਯਕੀਨ ਬਣ ਜੂਗਾ। ਹੁਣ ਜੇ ਇਹ ਵਾਲੀ ਗੱਲ ਬਣ ਗਈ ਆ, ਤੁਹਾਨੂੰ ਸਗੋਂ ਚਾਹੀਦਾ ਸਾਡਾ ਸਾਥ ਦੇਣਾ, ਗੱਲਾਂ ਥੋੜ੍ਹੀ ਕਰਨੀਆਂ ਚਾਹੀਦੀਆਂ।
ਤੁਹਾਡਾ ਸਾਥ ਕਾਹਦਾ ਦਈਏ? ਜਾਂ ਤਾਂ ਆਪਣੀ ਗਲਤੀ ਮੰਨੋ। ਤੁਸੀਂ ਤੇ ਆਂਦੇ ਜੇ ਸਾਡੇ ਕੋਲ ਗਲਤੀ ਕੋਈ ਹੋਈ ਨਹੀਂਗੀ। ਤੁਹਾਡੀ ਤੇ ਬੇਇੱਜ਼ਤੀ ਹੋਣ ਹੀ ਡਈ ਆ। ਤੁਸੀਂ ਤਾਂ ਆਪਣੇ ਹੱਥੀਂ ਇਹ ਕੰਮ ਕੀਤੇ ਆ, ਤਾਂ ਸਾਡੀ ਨਾਲ ਉਦਾਂ ਹੀ ਹੋਣ ਡਈ ਆ। ਅੱਡੇ ਤੇ ਜਾ ਕੇ ਵੇਖ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਆ ਵੀ ਕੰਮ ਖੋਲਿਆ ਸੀਗਾ ਲੋਕਾਂ ਦਾ ਸਵਾਰਨ ਵਾਸਤੇ ਖੋਲਿਆ ਕਿ ਨੁਕਸਾਨ ਕਰਨ ਵਾਸਤੇ?
ਕੋਈ ਗੱਲ ਨਹੀਂ ਮੰਮੀ ਜੀ, ਵੈਸੇ ਤੇ ਡਏ ਆ ਪਤਾ ਕਰਨ, ਪਰ ਪਤਾ ਲੱਗ ਜਾਏ ਸਹੀ ਵੀ ਇਹ ਕੰਮ ਕਿਹਨੇ ਕੀਤਾ ਵਾ, ਫਿਰ ਵੇਖਿਓ ਉਹਨੂੰ ਇਹ ਛੱਡਦੇ ਨਹੀਂ ਹੈਗੇ।
ਆਹੋ, ਹੁਣ ਦੂਜਿਆਂ ਦਾ ਨਾਂ ਲਾਉਣ ਡੈ ਪੋ ਆਪ ਗਲਤੀਆਂ ਕਰਕੇ। ਹਾਂ, ਵਾਹ ਵਾਹ ਕੰਮ ਤੁਸੀਂ ਸਿੱਖਿਆ ਵਾ ਵੀ ਮੁੜ ਕੇ ਕਦੀ ਕਿਸੇ ਦਾ ਨਾਂ ਲਾਤਾ, ਕਦੀ ਕਿਸੇ ਦਾ ਨਾਂ ਲਾਤਾ ਵੀ ਉਹਨੇ ਕੀਤਾ ਵਾ।
ਮੰਮੀ ਜੀ, ਮੈਂ ਤੁਹਾਨੂੰ ਇਹੋ ਆਨੀ ਆ ਵੀ ਤੁਸੀਂ ਬਾਰ-ਬਾਰ ਨਾ ਗੱਲਾਂ ਕਰੋ, ਇਹਨਾਂ ਨੂੰ ਅੱਗੇ ਬੜੀ ਟੈਨਸ਼ਨ ਵਾ, ਤੇ ਜੇ ਟੈਨਸ਼ਨ 'ਚ ਕੋਈ ਗੱਲਬਾਤ ਹੋ ਗਈ ਨਾ, ਇਹਦੇ ਜ਼ਿੰਮੇਵਾਰ ਤੁਸੀਂ ਹੋਣਾ ਵਾ।
ਆਹੋ, ਮੈਂ ਹੋਣਾ ਜ਼ਿੰਮੇਵਾਰ ਉਹਦਾ। ਮੈਂ ਕਹਿੰਦੀ ਹਾਂ ਵੀ ਉਲਟੇ ਸਿੱਧੇ ਕੰਮ ਕਰ, ਨੀਂਦ ਮਾੜੀ ਨਾਲ ਤਾਂ ਕੰਮ ਕਰਦੇ ਹੋ, ਮਾੜਾ ਮੋਟਾ ਕਰਕੇ ਅਗਲੇ ਦੀ ਚੀਜ਼ ਫੜਾ ਦੇਣੀ ਤੇ ਪੈਸੇ ਲੈ ਲੈਣੇ ਅਗਲੇ ਕੋ।
ਮੰਮੀ, ਇਹਨਾਂ ਨੂੰ ਕਿਹੜਾ ਨਹੀਂ ਪਤਾ ਵੀ ਕਿੱਦਾਂ ਕੰਮ ਕਰਨਾ ਵਾ, ਤੁਸੀਂ ਵੀ ਬੱਚਿਆਂ ਵਾਲੀਆਂ ਗੱਲਾਂ ਕਰਦੇ ਜੇ। ਜੇ ਗੱਲ ਬਣ ਗਈ ਆ ਤੇ ਤੁਸੀਂ ਚੁੱਪ ਰਹੋ ਘੱਟੋ ਘੱਟ, ਲੋਕਾਂ ਤੇ ਗੱਲਾਂ ਕਰਨੀਆਂ ਵਾ, ਤੁਸੀਂ ਵੱਧ ਖਪਾਉਂਦੇ ਜੇ ਸਾਨੂੰ।
ਨਹੀਂ, ਮੈਂ ਤਾਂ ਗੱਲਾਂ ਤਾਂ ਕਰਨ ਡਈ ਆ, ਬਾਹਰ ਲੋਕੀ ਖਲੋਣ ਨਹੀਂ ਦੇਣ ਡਏ। ਨਾਲੇ ਜਿਹੜੀ ਤੇਰੀ ਆਕੜ ਵਾ ਨਾ, ਇਹਨੇ ਥੋੜੀ ਜਿਹੀ ਥਾਂ ਲੈ ਆ।
ਮੰਮੀ ਜੀ, ਇਹ ਥੱਲੇ ਹੀ ਆ, ਤੇ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਐਵੇਂ।
ਵੇਖਾਂ, ਨਾਲੇ ਚੋਰ ਤੇ ਨਾਲੇ ਚਤਰ, ਨਾਲੇ ਗਲਤੀਆਂ ਕਰਦੇ ਆ ਤੇ ਨਾਲੇ ਗਾੜੀ ਜ਼ਬਾਨਾਂ ਚਲਾਉਂਦੇ ਆ। ਇਹ ਪਤਾ ਕਰਨ ਡਏ ਆ, ਪਤਾ ਲੱਗ ਹੀ ਜਾਣਾ ਵਾ ਕਿੰਨੇ ਕੀਤਾ ਵਾ। ਆਹੋ, ਹੁਣ ਆ ਜਾ ਕੇ ਦਲਜੀਤ ਦਾ ਨਾਂ ਲਾ ਦਿਓ, ਇਹੋ ਕੰਮ ਹੀ ਹੋਣਾ ਵਾ। ਮੈਨੂੰ ਪਹਿਲਾਂ ਹੀ ਪਤਾ ਵਾ ਤੁਹਾਡੀਆਂ ਕਰਤੂਤਾਂ ਕੀ ਆ। ਸੰਦੀਪ ਪੁੱਤ, ਕੀ ਕਰਨ ਡਈ ਆ?
ਕੁਝ ਨਹੀਂ ਮੰਮੀ, ਕੀ ਗੱਲ ਹੋਈ ਸੀ? ਬਾਹਰ ਬੜਾ ਰੌਲਾ ਪੈਣ ਡਿਆ ਸੀ।
ਗੱਲ ਕੀ ਹੋਣੀ ਆ, ਮੈਂ ਤਾਂ ਉਹਨਾਂ ਨੂੰ ਇਹੋ ਪੁੱਛਿਆ ਵੀ ਐਦਾਂ ਕੰਮ ਨਹੀਂ ਚੱਲਦੇ ਹੁੰਦੇ ਜਿੱਦਾਂ ਤੁਸੀਂ ਕਰਨ ਡਏ ਜੇ।
ਹਾਂਜੀ।
ਟਰੈਕਟਰ ਖਰਾਬ ਹੋ ਗਿਆ ਤਾਂ ਅੱਡੇ ਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਆ। ਦੋਵੇਂ ਜੀ ਗਾੜੀਆਂ ਮੈਨੂੰ ਪੈ ਹੀ ਗਏ।
ਕੀ ਕਹਿੰਦੇ?
ਇਹ ਮੈਂ ਤਾਂ ਗਲਤੀ ਕੋਈ ਕੀਤੀ ਨੀ ਗੀ, ਕੋਈ ਗੱਲ ਨਹੀਂ, ਜਿੰਨੇ ਗਲਤੀ ਕੀਤੀ ਆ ਉਹਦਾ ਵੀ ਪਤਾ ਲੱਗ ਹੀ ਜਾਣਾ ਵਾ। ਮੈਂ ਕਿਹਾ ਕੋਈ ਗੱਲ ਨਹੀਂ, ਲੱਗ ਜੇ ਪਤਾ, ਤੇਰੀ ਦੁਕਾਨ ਵਿੱਚ ਤਾਂ ਕੋਈ ਜਾਂਦਾ ਵੀ ਨਹੀਂ ਸੀ, ਕਿੰਨੇ ਗਲਤੀ ਕਰ ਲਈ?
ਆਹੋ, ਲਾ ਲਓ ਪਤਾ। ਹਾਂਜੀ।
ਤੇ ਮੈਂ ਕਿਹਾ ਨੀਤ ਤੇ ਤੇਰੀ ਮਾੜੀ ਸੀ, ਅਗਲਿਆਂ ਦਾ ਤੇਲ ਬਦਲਣਾ ਨਹੀਂ, ਕੋਈ ਚੀਜ਼ ਪਾਉਣੀ ਨਹੀਂ ਤੇ ਪੈਸੇ ਇੰਨਾ ਬਿੱਲ ਬਣਾ ਦੇਣਾ, ਉਹ ਵਿਚਾਰੇ ਦੇ ਜਾਂਦੇ ਰਹੇ। ਤੇ ਹੁਣ ਜਦੋਂ ਨੁਕਸਾਨ ਹੋਇਆ ਫਿਰ ਉਹਨਾਂ ਦਾ ਗੱਲਾਂ ਕਰਨੀਆਂ ਹੀ ਆ, ਜਦੋਂ ਪੈਸੇ ਪੂਰੇ ਲੈਂਦਾ ਰਿਹਾ।
ਬੜਾ ਉੱਚੀ ਉੱਚੀ ਡਈ ਸੀ ਬੋਲਣ ਇਹ ਤੇ।
ਆਹੋ, ਬਥੇਰੀ ਜ਼ਬਾਨ ਵਾ, ਤੈਨੂੰ ਪਤਾ ਹੀ ਆ ਫਿਰ ਕੇ ਕਿੱਦਾਂ ਕਰਦੀ ਹੁੰਦੀ ਆ।
ਹੁਣ ਸੱਚੇ ਬਣਦੇ ਹੋਣੇ ਆ ਨਾ।
ਆ ਮੰਮੀ ਤੁਸੀਂ ਤਾਂ ਨਾ ਗੱਲਾਂ ਕਰੋ, ਤੁਸੀਂ ਘਰ ਦੇ ਹੋ ਕੇ ਗੱਲਾਂ ਕਰਨ ਡਏ ਜੇ, ਉਹ ਤੇ ਬੜੀ ਟੈਨਸ਼ਨ ਚ ਆ, ਜੇ ਉਹਨੇ ਕੁਝ ਕਰ ਲਿਆ ਤਾਂ ਤੁਸੀਂ ਜ਼ਿੰਮੇਵਾਰ ਤੁਸੀਂ ਹੋਗੇ। ਮੈਂ ਜ਼ਿੰਮੇਵਾਰ ਮੈਂ ਕਿਹਾ ਕਾਹਦੀ ਆ? ਜਦੋਂ ਗਲਤੀ ਕਰਨੀ ਆ ਉਹਦਾ ਖਮਿਆਜਾ ਤੇ ਭੁਗਤਣਾ ਹੀ ਪੈਣਾ ਵਾ।
ਹਾਂਜੀ।
ਹੁਣ ਤੂੰ ਜਾਣ ਤੇ ਤੇਰਾ ਘਰ ਵਾਲਾ ਜਾਣੇ ਵੀ ਕੀ ਕੀਤਾ ਵਾ। ਜੇ ਕੱਲ ਨੂੰ ਮੰਨ ਲਓ ਪੰਚਾਇਤ ਲੈ ਕੇ ਆ ਗਏ ਨਾ, ਅਸੀਂ ਤੇ ਵਿੱਚ ਖਲੋਣਾ ਨਹੀਂਗਾ, ਬੇਇੱਜ਼ਤੀ ਤੁਹਾਡੀ ਦੋਵਾਂ ਦੀ ਹੋਊਗੀ।
ਗਲਤੀ ਕਰਕੇ ਵੀ ਨਹੀਂ ਮੰਨਣ ਡੇ।
ਨਾ ਗਲਤੀ ਕਰਕੇ ਕਿੱਥੇ ਮੰਨਣ ਡਏ ਆ, ਸਗੋਂ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਏ ਸੀ।
ਮੈਂ ਨਾ ਤੁਹਾਨੂੰ ਇੱਕ ਗੱਲ ਸਮਝਾ ਦਾਂ, ਤੁਸੀਂ ਵੀ ਤੇ ਦਲਜੀਤ ਨੂੰ ਵੀ ਕਹਿ ਦਿਓ, ਉਹਦੇ ਸਾਹਮਣੇ ਕੋਈ ਨਾ ਗੱਲ ਕਰਿਓ। ਉਹ ਕੰਨਾਂ ਉਹ ਸੁਣਦੀ ਉਹ ਸੁਣਦੀ ਰਹਿੰਦੀ ਆ, ਬੜੀ ਚਲਾਕ ਵਾ ਉਹ।
ਨਹੀਂ ਨਹੀਂ ਮੈਨੂੰ ਪਤਾ ਵਾ, ਹੁਣ ਉਹ ਧਿਆਨ ਰੱਖਣ ਡਏ ਆ। ਤਾਂ ਹੀ ਕਹਿਣ ਡਈ ਆ ਨਾ ਵੀ ਜਿੰਨੇ ਵੀ ਕੀਤਾ ਵਾ ਪਤਾ ਲੱਗ ਹੀ ਜਾਣਾ ਵਾ। ਮੈਂ ਕਿਹਾ ਕੋਈ ਗੱਲ ਨਹੀਂ ਲੱਗ ਜੇ। ਮੈਂ ਫਿਰ ਕਹਿ ਹੀ ਦਿੱਤਾ, ਮੈਂ ਕਿਹਾ ਆ ਜਾ ਕੇ ਦਲਜੀਤ ਦਾ ਨਾਂ ਲਾ ਦਿਓ, ਹੋਰ ਤੁਸੀਂ ਨਾਂ ਕਿਹਦਾ ਲਾਉਣਾ, ਇਹੋ ਕੰਮ ਹੀ ਕਰਨਾ, ਮੈਨੂੰ ਪਤਾ ਤੁਹਾਡਾ।
ਹਾਂਜੀ। ਸ਼ੱਕ ਤੇ ਇਹਨਾਂ ਨੂੰ ਉੱਤੇ ਹੀ ਹੋਣਾ ਵਾ।
ਆਹੋ ਚੱਲ ਇੰਨਾ ਤਾਂ ਚੰਗਾ ਵਾ ਨਾ, ਬਾਹਰ ਅੱਡੇ ਤੇ ਜਾਣ ਜੋਗਾ ਨੀਗਾ ਹੈਗਾ ਤੇ ਨਾ ਕੋਈ ਕੰਮ ਹੀ ਆਇਆ ਇਹਦੇ ਕੋਲ ਹੁਣ।
ਸਹੀ ਗੱਲ ਆ, ਹੁਣ ਤੇ ਘਰੇ ਹੀ ਰਹਿੰਦਾ ਚੌਵੀ ਘੰਟੇ। ਅੱਗੇ ਤੇ ਉੱਠਦਾ ਸੀ ਲਵਲੀ ਵੱਲ, ਉੱਠਦਾ ਸੀ ਤੇ ਲਵਲੀ ਵੱਲ।
ਚੱਲ ਚੰਗਾ ਹੋਇਆ, ਉਹ ਤੋਂ ਵੀ ਖਹਿੜਾ ਛੁੱਟਾ ਵਾ।
ਮੈਨੂੰ ਲੱਗਦਾ ਉਹਨੇ ਫੋਨ ਵੀ ਨਹੀਂ ਕੀਤਾ ਇਹਨੂੰ।
ਦਲਜੀਤ ਮੈਨੂੰ ਕਹਿਣ ਡਿਆ ਸੀ ਵੀ ਇਹ ਫੋਨ ਕਰਦਾ ਸੀ ਤੇ ਉਹਨੇ ਗਾੜੀਓਂ ਫੋਨ ਚੁੱਕਿਆ ਨਹੀਂ ਇਹਦਾ।
ਹੂੰ। ਅੱਛਾ ਅੱਛਾ।
ਪਤਾ ਨਹੀਂ ਉਹਦੇ ਘਰ ਗਿਆ ਕਿ ਨਹੀਂ ਗਿਆ ਮੁੜ ਕੇ।
ਚਲੋ ਆਹ ਵਧੀਆ ਗੱਲ ਹੋਈ ਨਹੀਂ ਚੁੱਕਿਆ ਫੋਨ।
ਆਹੋ ਉਹ ਵੀ ਉਹੀ ਦਿੰਦਾ ਸੀ, ਬੜਾ ਤੇਜ਼ ਆ।
ਸਾਰੀਆਂ ਸਕੀਮਾਂ ਨਾ ਉਹੀ ਦਿੰਦਾ ਸੀ ਇਹਨੂੰ।
ਕੋਈ ਗੱਲ ਨਹੀਂ ਪੁੱਤ, ਜਦੋਂ ਕਿਸੇ ਦੇ ਘਰ ਦਾ ਬੇੜਾ ਗਰਕ ਕਰੀਏ ਨਾ, ਆਪਣਾ ਫਿਰ ਹੁੰਦਾ ਹੀ ਹੁੰਦਾ ਵਾ।
ਹਾਂਜੀ, ਇਹ ਤੇ ਗੱਲ ਹੈ ਵਾ।
ਉਹ ਸਾਡੇ ਘਰ ਨਾ ਪਾਉਂਦਾ ਸੀਗਾ ਵੀ ਇਹ ਭਰਾ ਭਰਾ ਇਕੱਠੇ ਨਾ ਰਹਿਣ।
ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਤੁਸੀਂ ਨਾ ਟੈਨਸ਼ਨ ਲਿਆ ਕਰੋ, ਕਰਦੇ ਰਹਿਣ ਜੋ ਕਰਦੇ ਆ।
ਨਾ ਮੈਨੂੰ ਧੀਏ ਕਾਹਦੀ ਟੈਨਸ਼ਨ ਆ, ਜਿਹੜਾ ਕਰੂਗਾ ਭਰੂਗਾ।
ਅਸੀਂ ਜਿਹੜਾ ਕੰਮ ਕਰਨਾ ਸੀ ਕਰ ਦਿੱਤਾ ਵਾ।
ਬਸ ਹੁਣ ਵਿਹਲੇ ਹੋ ਕੇ ਤੇ ਬੈਠੇ ਰਹਿਣ ਦੋਵੇਂ ਜੀ।
ਹਾਂ।
ਦੋਵੇਂ ਜੀ ਕੋਠੇ ਤੋਂ ਆਉਣ ਡਏ ਸੀ ਤੇ ਮੈਂ ਬਾਹਰੋਂ ਆਉਣ ਡਈ ਹਾਂ।
ਅੱਛਾ।
ਮੈਂ ਕਿਹਾ ਇੱਥੇ ਹੀ ਘੇਰ ਲਿਆ। ਜੇ ਨਾ ਸੰਦੀਪ ਜੋਤ ਦੀ ਜ਼ਬਾਨ ਨੀ ਨਾ ਘੱਟ ਤੇ ਜੋਬਨ ਦੀ ਵੀ ਘੱਟ ਹੈ ਨਹੀਂ ਆ। ਇੱਕ ਦੇ ਚਾਰ ਜਵਾਬ ਦਿੰਦਾ ਵਾ।
ਮੰਮੀ, ਸਾਰਾ ਕੁਝ ਤੇ ਉਹ ਸਿਖਾਉਂਦੀ ਆ ਕਿ ਇੱਦਾਂ ਬੋਲਿਆ ਕਰ ਅੱਗਿਓਂ।
ਬੜਾ ਔਖਾ ਬੋਲਿਆ ਮੈਨੂੰ ਕਿ। ਆਹੋ ਨੀ ਧੀਏ ਉਹਨੂੰ ਤਾਂ ਬੋਲਣ ਦੀ ਜਾਚ ਹੀ ਭੁੱਲ ਗਈ ਆ ਵੀ ਮੇਰੀ ਮਾਂ ਵਾ, ਪਰ ਮੈਂ ਵੀ ਕੋਈ ਕਸਰ ਨਹੀਂ ਛੱਡੀ, ਲਾਫਾ ਮੈਂ ਬਥੇਰੀ ਕੀਤੀ ਉਹਦੀ।
ਤੁਸੀਂ ਨਾ ਚੁੱਪ ਕੀਤੇ ਰਿਹਾ ਕਰੋ, ਕਰਦੇ ਰਹਿਣ ਦਿਓ ਜੋ ਕਰਦੇ ਆ।
ਧੀਏ ਗੱਲ ਤੇ ਕਰਨੀ ਪੈਂਦੀ ਆ। ਹੁਣ ਜਿੱਦਾਂ ਅੱਡੇ ਤੇ ਲੋਕੀ ਗੱਲਾਂ ਕਰਨ ਡਏ ਆ, ਕਹਿਣਾ ਤੇ ਸਾਡਾ ਹੀ ਮੁੰਡਾ ਵਾ ਨਾ।
ਆਹੋ, ਇਹ ਤੇ ਗੱਲ ਹੈ ਵਾ, ਪਰ ਉਹਨਾਂ ਨੂੰ ਸਮਝ ਨਹੀਂ ਨਾ ਹੈਗੀ।
ਨਾ ਤੇ ਪਹਿਲਾਂ ਤੇਰੇ ਡੈਡੀ ਦਾ ਹੀ ਕਿਸੇ ਨੇ ਲੈਣਾ। ਆਹੋ ਸਮਝ ਨਹੀਂ ਇਹਨੂੰ, ਬੇਇੱਜ਼ਤੀ ਕਰਾ ਕੇ ਸੁੱਟਤੀ ਲਾਗੇ ਛਾਗੇ।
ਚਲੋ ਕੋਈ ਗੱਲ ਨਹੀਂ, ਇੰਨੀ ਕੁ ਹੋਣੀ ਚਾਹੀਦੀ ਸੀ ਇਹਨਾਂ ਦੀ ਵੀ। ਇਹ ਬੜੀ ਤਾਂ ਉੱਡੀ ਫਿਰਦੀ ਸੀ ਨਾ।
ਚੱਲ ਇੰਨੇ ਪਾ ਜਾਣਾ ਤੁਹਾਡਾ ਅੱਧਾ ਕਿੱਲਾ ਬਣ ਗਿਆ। ਬਾਹਰ ਤੇ ਇਹਦੀ ਥੂ ਥੂ ਹੋਣ ਹੀ ਡਈ ਆ, ਘਰ ਇਹਦੇ ਮੈਂ ਹੀ ਨਹੀਂ ਪੈਰ ਲੱਗਣ ਦੇਣੇ। ਚੱਲ ਆ ਚੱਲੀਏ, ਘੁੱਟ ਚਾਹ ਬਣਾ ਕੇ ਪੀਏ, ਇਹਨਾਂ ਨੇ ਸਿਰ ਪੀੜ ਡਾਹਤੀ ਆ।
ਚਲੋ ਤੁਸੀਂ ਬੈਠੋ, ਮੈਂ ਬਣਾ ਕੇ ਦਿੰਦੀ ਚਾਹ ਤੁਹਾਨੂੰ।
ਵੱਜ ਗਿਆ ਜਿੰਦਰਾ ਹੁਣ। ਤਰੀਕੇ ਨਾਲ ਕੰਮ ਕਰੀ ਹੁੰਦਾ, ਕੋਈ ਵੀ ਕਰਨਾ ਹੁੰਦਾ ਤੇ ਐਦਾਂ ਨਹੀਂ ਕੰਮ ਚੱਲਦੇ ਹੁੰਦੇ।
ਮੇਰੀ ਗੱਲ ਸੁਣ, ਜਦੋਂ ਘਰ ਚ ਅੱਗ ਲੱਗੀ ਹੋਵੇ ਨਾ ਤੇ ਉੱਤੇ ਤੇਲ ਨਹੀਂ ਪਾਈਦਾ ਬਹੁਤਾ।
ਮੈਂ ਤੇਲ ਪਾਉਣ ਨਹੀਂ ਆਇਆ, ਇਹ ਤੈਨੂੰ ਕੀ ਲੋੜੀ ਰੇਤ ਪਾਉਣ ਦੀ? ਕੰਮ ਹੀ ਹੋਰ ਕੋਈ ਆ ਜਾਂਦਾ ਤੇ ਫਿਰ ਕੌਣ ਪਾ ਗਿਆ ਇੱਥੇ ਆ ਕੇ?
ਰੇਤ ਦੱਸ, ਮੇਰੀ ਗੱਲ ਸੁਣ, ਮੈਂ ਪਾਈ ਆ ਰੇਤ? ਤੂੰ ਅਕਲ ਨੂੰ ਹੱਥ ਮਾਰੋ, ਦੱਸ ਮੈਂ ਆਪਣਾ ਕੰਮ ਆਪ ਖਰਾਬ ਕਰਨਾ ਸੀ?
ਤੂੰ ਨਾ ਆਪਣਾ ਕੰਮ ਵਧਾਉਣ ਲਈ ਇਹ ਕੰਮ ਕੀਤਾ ਵਾ।
ਕੀਤਾ ਵਾ ਕੰਮ ਵਧਾਉਣ ਲਈ।
ਬੰਦੇ ਨੂੰ ਮਾੜੀ ਮਾੜੀ ਸ਼ਰਮ ਚਾਹੀਦੀ ਹੈ। ਕੀ ਕਰਨ ਲੱਗਾ ਮੈਂ?
ਹੈ ਤੂੰ ਵੱਡਾ, ਵੱਡਿਆਂ ਦੀਆਂ ਗੱਲਾਂ ਹੈ ਨਹੀਂ ਪਰ ਤੇਰੀਆਂ।
ਮੇਰੀ ਗੱਲ ਸੁਣ, ਉਦਾਂ ਤੇ ਭਾਵੇਂ ਲੋਕਾਂ ਨੂੰ ਨਹੀਂ ਪਤਾ, ਪਰ ਏਦਾਂ ਰੌਲੀ ਪਾ ਪਾ ਕੇ ਨਾ ਸਾਰਿਆਂ ਨੂੰ ਦੱਸ ਦੋ।
ਉਹ ਪਤਾ ਕਿਹਨੂੰ ਨਹੀਂ ਪਤਾ? ਸਾਰੇ ਪਿੰਡ 'ਚ ਥੂ ਥੂ ਹੋਣ ਡਈ ਆ।
ਪਤਾ ਨਹੀਂ ਕਿਸੇ ਨੂੰ। ਕੋਈ ਗੱਲ ਨਹੀਂ, ਜੇ ਹੋਣ ਡਈ ਆ ਨਾ ਤੇ ਮੇਰੀ ਗਲਤੀ ਆ ਨਾ, ਤੁਹਾਡੇ ਕਾਗਜ਼ਾਂ ਤੇ ਮੇਰੀ ਗਲਤੀ ਆ ਨਾ, ਤੇ ਮੈਂ ਆਪੇ ਸੁਧਾਰ ਲਊਂਗਾ।
ਤੇ ਗਲਤੀ ਹੈ ਡੈਡੀ ਦੀ ਨਹੀਂ ਬੇਇੱਜ਼ਤੀ ਹੋਣ ਡਈ?
ਬੇਇੱਜ਼ਤੀ ਹੋਣ ਡਈ ਆ।
ਸਾਨੂੰ ਸੌ ਬੰਦਾ ਪੁੱਛਦਾ ਬਾਹਰ।
ਮੇਰੀ ਗੱਲ ਸੁਣ, ਮੈਂ ਲਵਲੀ ਦਾ ਟਰੈਕਟਰ ਨਹੀਂ ਆ ਖਰਾਬ ਕੀਤਾ, ਠੀਕ ਆ ਨਾ?
ਉਹ ਬਾਹਰੋਂ ਤਾਂ ਨਹੀਂ ਆ ਕੇ ਕਰ ਗਿਆ ਕੋਈ ਯਾਰ?
ਬਾਹਰੋਂ ਆ ਕੇ ਕਰ ਗਿਆ, ਮੈਨੂੰ ਨਹੀਂ ਪਤਾ ਕਿੰਨੇ ਖਰਾਬ ਕੀਤਾ, ਠੀਕ ਹੈ ਨਾ? ਮੈਂ ਆਪੇ ਗੱਲ ਕਰੂੰਗਾ ਲਵਲੀ ਨਾਲ, ਤੁਹਾਨੂੰ ਵਿੱਚ ਚੌਧਰੀ ਬਣਨ ਦੀ ਲੋੜ ਨਹੀਂ ਬਹੁਤੀ।
ਕਰ ਲੇਗਾ। ਫੋਨ ਹੁਣ ਤੇਰਾ ਚੁੱਕਦਾ ਨਹੀਂ ਆ, ਖਰਾਬੀ ਉਹਦੇ ਟਰੈਕਟਰ 'ਚ ਪਾਤੀ ਆ ਤੇ ਹੁਣ ਗੱਲਾਂ ਕਰਦਾ ਫਿਰਦਾ। ਆਕਰ ਕਿੱਡੀ ਐ ਚ ਵੇ। ਵੱਜ ਗਿਆ ਜਿੰਦਰਾ ਪੱਕਾ ਹੀ ਹੁਣ।
ਬੈਠੇ ਆ?
ਆਹ ਬੈਠਾ ਹੈ। ਕੰਮ ਧੰਦਾ ਮੁੱਕ ਗਿਆ ਸੀ ਤੇ ਮੈਂ ਚੱਲ।
ਚਲੋ ਉਹ ਤੇ ਗੱਲ ਠੀਕ ਵਾ, ਤੇ ਮੈਂ ਆਈ ਸੀ ਤੁਹਾਡੇ ਵੱਲ।
ਹੂੰ। ਕੰਮ ਹੀ ਕੋਈ?
ਕੰਮ ਕੁੰਮ ਕੀ ਆ, ਮੈਨੂੰ ਆਉਂਦਿਆ ਸੀ ਜੋਤ ਦਾ ਫੋਨ।
ਜੋਤ ਦਾ ਫੋਨ ਕੀ ਆਂਦੀ?
ਕਹਿਣਾ ਉਹਨੇ ਕੀ ਆ, ਉਹ ਦਈ ਸੀ ਆਖਣ ਕਿ ਫੋਨ ਕਿਉਂ ਨਹੀਂ ਚੁੱਕਦੇ ਭਾਜੀ, ਕੀ ਗੱਲ ਵਾ?
ਹੂੰ। ਉਹਨਾਂ ਨੂੰ ਕਹਿਣਾ ਇਹਨਾਂ ਫੋਨ ਖਰਾਬ ਹੋਇਆ ਵਾ।
ਇੰਨੀ ਗੱਲ ਤਾਂ ਉਹਨਾਂ ਨੂੰ ਕਹੀ ਆ, ਪਰ ਇਹ ਆ ਵੀ ਉਹ ਵਿਚਾਰੇ ਇੰਨੀ ਗੱਲ ਵੀ ਕਹਿਣ ਡਏ ਆ ਕਿ ਜੇ ਸਾਡੇ ਕੋਲ ਗਲਤੀ ਹੋਈ ਆ ਨਾ ਤੇ ਅਸੀਂ ਉਹ ਗਲਤੀ ਮੰਨਣ ਨੂੰ ਤਿਆਰ ਵੀ ਆ।
ਤੇ ਯਾਰ ਜਦੋਂ ਗਲਤੀ ਕਰ ਹੀ ਦਿੱਤੀ ਤੇ ਬਾਅਦ ਚ ਮੰਨਣ ਦਾ ਕੀ ਫਾਇਦਾ?
ਤੇ ਹਾਲੇ ਇੰਨਾ ਕੀ ਪਤਾ ਵਾ ਵੀ ਉਹਨਾਂ ਕੋਲ ਹੋਈ ਵੀ ਆ ਕਿ ਨਹੀਂ ਹੋਈ।
ਹਾਂ। ਉਹ ਕੀਤੀ ਰੁਪਿੰਦਰ ਉਹਨਾਂ ਨੇ ਆ, ਜੇ ਉਹ ਟਰੈਕਟਰ ਹੀ ਉਹਨਾਂ ਕੋਲ ਗਿਆ ਵਾ ਤੇ ਹੋਰ ਨੂੰ ਕੀ ਲੋੜ ਹੀ ਕਰਨ ਦੀ ਇਹ ਗਲਤੀ? ਉਹਨਾਂ ਦੇ ਘਰ ਹੀ ਲੱਗਾ ਸੀ।
ਤੁਸੀਂ ਇੱਕ ਵਾਰ ਗੱਲ ਤੇ ਕਰਕੇ ਵੇਖੋ ਨਾ, ਤੁਸੀਂ ਭਾਜੀ ਦਾ ਫੋਨ ਚੁੱਕਦੇ ਆ, ਜੇ ਉਦਣ ਘਰ ਆਏ ਤੁਸੀਂ ਤਾਂ ਉਹਨਾਂ ਨੂੰ ਇਦਾਂ ਹੀ ਭਜਾਤਾ। ਜੇ ਇੱਕ ਦੂਜੇ ਨਾਲ ਗੱਲ ਕਰੋਗੇ ਫੇਰ ਹੀ ਅਕਸਰ ਪਤਾ ਲੱਗੂਗਾ।
ਉਹ ਇਹੋ ਜਿਹੇ ਬੰਦੇ ਕੋ ਨਾ ਖਹਿੜਾ ਛੁੱਟਿਆ ਚੰਗਾ ਵਾ, ਕੱਲ ਨੂੰ ਹੋਰ ਕੋ ਖਰਾਬ ਕਰ ਦਊਗਾ।
ਉਹ ਇਹ ਤਾਂ ਹਾਲੇ ਉਧਰ ਉਧਰ ਹੀ ਗੱਲਾਂ ਹੀ ਆ ਨਾ, ਸੱਚ ਥੋੜਾ ਪਤਾ ਆ ਵੀ ਸੱਚਾਈ ਕੀ ਆ।
ਉਹ ਮੈਨੂੰ ਤੇ ਇਹ ਆ ਵੀ ਜਿੱਦਣ ਗੱਡੀ ਖੜੀ ਕਿਤੇ ਉਹਨੂੰ ਨਹੀਂ ਕੁਛ ਕਰਤਾ, ਉਹ ਬਚ ਗਈ ਆ।
ਪਰ ਤੁਸੀਂ ਇੱਕ ਵਾਰ ਗੱਲ ਤੇ ਕਰਕੇ ਵੇਖੋ।
ਉਹ ਕੋਈ ਨਹੀਂ, ਕਰ ਲੂੰਗਾ ਗੱਲ ਮੈਂ ਆਪੇ, ਤੂੰ ਨਾ ਉਹਨਾਂ ਦਾ ਫੋਨ ਫਾਨ ਚੁੱਕਿਆ ਕਰ।
ਜੇ ਹੁਣ ਉਹ ਵਿਚਾਰੀ ਡਈ ਹੀ ਕਰਨ, ਹੁਣ ਫੋਨ ਤੇ ਅਕਸਰ ਕਿੱਦਾਂ ਚੁੱਕਣਾ ਹੀ ਪੈਂਦਾ ਵਾ। ਨਾਲੇ ਆ ਫੋਨ ਫਾਨ ਤੋਂ ਨਾ ਮੈਨੂੰ ਨਾ ਰੋਕੋ। ਜੇ ਹੁਣ ਫੋਨ ਅਗਲੀ ਦਾ ਆਇਆ ਚੁੱਕਣਾ ਤੇ ਪੈਂਦਾ ਹੀ ਆ। ਨਾਲੇ ਗਲਤੀ ਹੁਣ ਤੁਹਾਡੀ ਆਪਸ ਵਿੱਚ ਹੋਈ ਹੈ ਗੱਲਬਾਤ, ਤੇ ਤੁਸੀਂ ਕਸੂਰ ਸਾਡਾ ਕੱਢੀ ਜਾਂਦੇ ਆ।
ਉਹ ਕਸੂਰ ਨਹੀਂ ਮੈਂ ਤੇਰਾ ਕੱਢਦਾ, ਠੀਕ ਆ ਨਾ? ਜੇ ਉਹ ਕਹਿੰਦੇ ਆ ਨਾ ਇਹ ਹਰਜਾਨਾ ਭਰ ਦਿੰਨੇ ਆ, ਤੇ ਪਰ ਇੰਜਨ ਉਹ ਥੋੜਾ ਬਣ ਜਾਣਾ ਵਾ ਜਿਹੜਾ ਪਿੱਛੋਂ ਆ ਜਾਂਦਾ ਏਜੰਸੀ 'ਚ।
ਨਾਲੇ ਮੇਰੀ ਗੱਲ ਸੁਣੋ ਇੱਕ, ਜਿੰਨਾ ਤੱਕ ਹਾਲੇ ਕਿਸੇ ਸੱਚਾਈ ਦਾ ਪਤਾ ਨਹੀਂ ਨਾ ਲੱਗਦਾ ਉਹਨਾਂ ਤੱਕ ਮੈਨੂੰ ਨਾ ਡੱਕੋ। ਮੈਂ ਤਾਂ ਉਹਦਾ ਫੋਨ ਆਇਆ ਤੇ ਚੁੱਕਣਾ ਵਾ, ਠੀਕ ਵਾ ਨਾ? ਤੁਸੀਂ ਨਹੀਂ ਗੱਲ ਕਰਨੀ ਕਿਸੇ ਨਾਲ ਤੇ ਨਾ ਕਰੋ।
ਮੈਂ ਤਾਂ ਤੈਨੂੰ ਅੱਗੇ ਵੀ ਕਹਿਣ ਡਿਆ ਵਾਂ ਵੀ ਮੈਂ ਨੀ ਗਾ ਗੱਲ ਕਰਨੀ ਉਹਨਾਂ।
ਹੁਣ ਉਹਨਾਂ ਵਿਚਾਰੀ ਨਾਲ ਮੇਰੀ ਕੀ ਗੱਲਬਾਤ ਵਾ?
ਆਹ। ਉਹ ਨਹੀਂ ਗੱਲਬਾਤ ਹੈਗੀ ਤੇ ਤੂੰ ਚੁੱਕ ਲਿਆ ਕਰ ਫਿਰ ਫੋਨ ਉਹਦਾ।
ਮੈਂ ਤੇ ਚੁੱਕਣਾ ਆ ਫਿਰ, ਐਵੇਂ ਜਾਣ ਕੇ ਤੁਸੀਂ ਏਦਾਂ ਕਰੀ ਜਾਂਦੇ ਆ।
ਆਹੋ, ਤੇ ਉਹਨੂੰ ਕਹਿ ਦਿਆ ਕਰ ਵੀ ਉਹਦਾ ਫੋਨ ਖਰਾਬ ਵਾ। ਐਵੇਂ ਉਹ ਗੱਲ।
ਝੂਠ ਤੇ ਝੂਠ ਕਿੰਨਾ ਕੁ ਬੋਲੀ ਜਾਓਗੇ? ਅਕਸਰ ਇੱਕ ਨਾ ਇੱਕ ਦਿਨ ਤੇ ਗੱਲ ਕਰਨੀ ਪੈਣੀ ਹੈ।
ਉਹ ਕੋਈ ਗੱਲ ਨਹੀਂ, ਜਦੋਂ ਵੇਲ ਮਿਲੂਗਾ ਨਾ ਮੈਂ ਕਰ ਲੂੰਗਾ ਆਪੇ।
ਹੱਦ ਹੀ ਹੋਈ ਹੈ ਇਹਨਾਂ ਵਾਲੀ ਵੀ ਕਿਤੇ। ਦੱਸ, ਤੁਸੀਂ ਇੱਕ ਵਾਰ ਉਹਨਾਂ ਨਾਲ ਗੱਲ ਤੇ ਕਰਕੇ ਵੇਖੋ, ਫਿਰ ਹੀ ਪਤਾ ਲੱਗੂਗਾ ਕੀ ਗੱਲਬਾਤ ਆ ਤੇ ਕੀ ਨਹੀਂ। ਉਹ ਵਿਚਾਰੀ ਹੁਣ ਮੈਨੂੰ ਫੋਨ ਕਰਕੇ ਡਈ ਸੀ ਕਹਿਣ, ਤੇ ਕੀ ਹੁਣ ਮੈਂ ਉਹਦਾ ਫੋਨ ਨਾ ਚੁੱਕਾਂ? ਮੈਂ ਤਾਂ ਗੱਲ ਕਰਨੀ ਉਹਦੇ ਨਾਲ, ਜੇ ਨਹੀਂ ਤੁਸੀਂ ਕਰਨੀ ਤੇ ਨਾ ਕਰੋ। ਹਲੇ ਜਦੋਂ ਤੱਕ ਇਹ ਗੱਲ ਦਾ ਪਤਾ ਲੱਗਦਾ ਹੀ ਨਹੀਂ ਆ, ਕਿੱਦਾਂ ਉਹਨਾਂ ਦਾ ਕਸੂਰ ਮੰਨ ਲਾਂਗੇ ਆਪਾਂ?